ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਤਿੰਨੇ ਹੀ ਆ ਗਈਆਂ ਗੱਭਣਾਂ ਬਈ, ਥੋੜੇ ਥੋੜੇ ਦਿਨਾਂ ਦੀਆਂ ਮੰਨ ਲਓ ਕੱਚੀਆਂ ਨੇ, ਤੇ ਉਹਨਾਂ ਵਿੱਚੋਂ ਦੋ ਤਾਂ ਆ ਗਏ HF ਦੇ ਨਗੀਨੇ ਤੇ ਇੱਕ ਆ ਗਿਆ ਬਾਈ ਕੋਲੇ ਜਰਸੀ ਦਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ?
ਹਾਂ ਠੀਕ ਹੈ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਗੋਸ਼ਾ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਜ਼ਿਲ੍ਹਾ? ਨੇੜੇ ਪਿੰਡ ਬਾਈ?
ਨੇੜੇ ਖਾਈ, ਕਾਂਗੜਾ, ਸੈਦੋ ਆ, ਬੁਰਜ ਆ।
ਠੀਕ ਹੈ ਬਾਈ, ਇਹ ਪਿੰਡ ਨੇੜੇ ਰਹਿ ਜਾਂਦੇ, ਜੇ ਇਧਰੋਂ ਆਓਗੇ ਤਾਂ ਖਾਸ ਸਲਾਬਤਪੁਰ ਹੀ ਰਹਿ ਗਿਆ ਹਨਾ?
ਹਾਂਜੀ ਹਾਂਜੀ।
ਠੀਕ ਹੈ, ਕੰਟੈਕਟ ਨੰਬਰ ਬੋਲ ਦਿਓ ਬਾਈ।
98034 88934।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਇੱਧਰ ਆ ਜਾਓ ਬਾਈ, ਇਹ ਤੋਂ ਸ਼ੁਰੂ ਕਰ ਦਈਏ।
ਜਿਹੜੀ ਤੂੰ ਮਰਜ਼ੀ ਕਰ ਲਓ ਜੀ।
ਉਧਰੋਂ ਕਰ ਲਿਆ ਉਹਨਾਂ ਫਿਰ। ਕਿਹੜਾ ਸੂਆ ਸੂੰਦੀ ਆ ਬਾਈ ਪਹਿਲੇ ਨੰਬਰ?
ਦੂਜਾ ਸੂਆ ਜੀ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਸ ਜੀ 5-4 ਦਿਨ ਲਊਗੀ।
ਠੀਕ ਆ।
ਹਾਂਜੀ।
ਤੇ ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ ਇਹਦਾ?
ਬਾਈ ਮਾਲਕ ਦਾ 18-20 ਲੀਟਰ ਕਹਿੰਦੇ ਹੈਗੇ, 18 ਕਿਲੋ ਚ ਹੋਇਆ ਤੇ 20 ਦੇ ਦੂਗੀ। ਹਾਂਜੀ।
ਤੁਸੀਂ ਕਿੰਨੀ ਕੁ ਉਮੀਦ ਕਰਦੇ ਹੋ ਬਾਈ?
ਬਾਈ ਇੰਨੀ ਕੀ ਅਸੀਂ ਕਰਦੇ ਹੈਗੇ, ਜਿਹੜੇ ਹਿਸਾਬ ਨਾਲ ਥਣ ਲੇਵਾ।
ਠੀਕ ਹੈ ਬਾਈ। ਕੱਦ ਕਾਠ ਬਹੁਤ ਆ ਹਨਾ?
ਹਾਂਜੀ।
ਕੱਦ ਕਾਠ ਬਹੁਤ ਆ ਬਾਈ, ਪਲੀ ਸਮੀ ਚੰਗੀ ਆ, ਕੱਦ ਬਹੁਤ ਆ, ਬਰੀਡ ਆ ਗਈ ਇੱਕ ਨੰਬਰ, ਲੇਵਾ ਕਮਾਲ ਦਾ ਤਿਆਰ ਕਰਦੀ ਆਉਂਦੀ ਆ। ਹਜੇ ਕਿੰਨੇ ਕੁ ਦਿਨ ਲੈ ਜੂ ਬਾਈ?
5-4 ਦਿਨ ਲਊਗੀ ਬਾਈ।
ਠੀਕ ਆ, 5-4 ਦਿਨਾਂ ਦੀ ਬਾਈ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕਿਉਂਕਿ 5-4 ਦਿਨਾਂ ਤੋਂ ਵੱਧ ਵੀ ਲੈ ਸਕਦਾ ਪਸ਼ੂ ਕਈ ਵਾਰ ਹਨਾ ਬਾਈ।
ਹਾਂਜੀ ਹਾਂਜੀ ਹਾਂਜੀ, ਇਹ ਕੋਈ ਪਤਾ ਨਹੀਂ ਗਾ।
ਸਹੀ ਗੱਲ ਆ। ਥਣ ਬਾਈ ਆਪਾਂ ਚੈੱਕ ਕਰਾ ਦਿੰਦੇ ਹਾਂ, ਕੱਲਾ ਕੱਲਾ ਥਣ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾ, ਗੁਲਾਬੀ ਆ ਗਿਆ ਥਣ। ਊਂ ਠੰਡੀ ਸੀਲ ਹੋਊ ਬਾਈ?
ਹਾਂਜੀ, ਠੰਡੀ ਸੀਲ ਆ।
ਠੀਕ ਹੈ ਬਾਈ, ਠੰਡੀ ਸੀਲ ਬਾਈ ਕਹਿੰਦੇ ਬਾਈ ਫੁੱਲ। ਤੇ ਬਾਈ ਇਹਦਾ ਮੁੱਲ ਕੀ ਰਹਿਣ ਵਾਲਾ?
ਮੁੱਲ ਬਾਈ 75,000 ਆ, 70,000 ਦੀ ਦੇ ਦਾਂਗੇ।
75,000 ਰੁਪਈਆ ਬਾਈ ਕਹਿੰਦੇ ਬਾਈ ਮੁੱਲ ਆ, 70,000 ਰੁਪਈਏ ਦੀ ਵੈੜ ਆਪਾਂ ਦੇ ਦਾਂਗੇ। ਬਾਕੀ ਚੰਗੀ ਆ ਬਾਈ, ਸੰਮੀ ਪਲੀ ਚੰਗੀ ਆ ਗਈ, ਨਰੋਈ ਨਿੱਗਰਾ ਕਰਮ ਵਾਲੀ, ਲਿੱਸੀ ਲਾਮੀ ਨਹੀਂ ਕਿਸੇ ਪੱਖ ਤੋਂ। ਬਾਕੀ ਫੇਸ ਵਗੈਰਾ ਵੀ ਆਪਾਂ ਨੇੜੇ ਤੋਂ ਚੈੱਕ ਕਰਵਾ ਰਹੇ ਹਾਂ, ਫੇਸ ਵੀ ਬਹੁਤ ਚੰਗਾ ਆ ਗਿਆ। ਤੇ ਜੇ ਗੱਲ ਕਰੀਏ ਦੁੱਧ ਵਾਲੀ ਨਾੜ ਦੀ, ਨਾੜ ਬੜੀ ਚੰਗੀ ਆ ਦੁੱਧ ਵਾਲੀ। ਬਾਕੀ ਥਣਾਂ ਦਾ ਸਾਈਜ਼ ਦੇਖੋ, ਇੱਕ ਨੰਬਰ ਥਣ ਹੈਗਾ, ਇੱਕੋ ਜਿਹਾ ਥਣ, ਨਾੜਾਂ ਨੂੜਾਂ ਨਾ ਫੁੱਲ ਚੰਗੀ ਆ। ਮੁੱਲ ਵੀ ਬਾਈ ਨੇ ਵੈੜ ਦੇ ਹਿਸਾਬ ਨਾਲ ਜਮਾ ਜਾਇਜ਼ ਹੀ ਕੀਤਾ ਗਾ। ਬਾਕੀ ਹਜੇ ਦਿਨ ਲੈ ਜੂ ਹਨਾ ਬਾਈ, ਸੌਖੀ ਆ ਵੈੜ।
ਹਾਂਜੀ, 5-4 ਦਿਨ ਲੈ ਜੀ।
ਬਾਲਟਨਾਂ ਬਾਈ ਬਹੁਤ ਪਈਆਂ, ਸਾਰੀਆਂ ਬਾਲਟਨਾਂ ਕੱਢੋਗੇ ਫੇਰ ਕਿਤੇ ਜਾ ਕੇ ਕਰਮ ਵਾਲੇ ਨੇ ਸੂਣਾ ਗਾ। ਤੇ ਅੱਗੇ ਬਾਈ 2 ਨੰਬਰ ਤੇ ਇਹ ਵੀ ਦੂਜਾ ਸੂਈ ਆ।
ਹਾਂਜੀ, ਇਹਦਾ ਵੀ ਦੂਜਾ ਸੂਆ ਜੀ। ਹਾਂਜੀ,
ਇਹ ਕਿੰਨੇ ਟਾਈਮ ਦੀ ਕੱਚੀ ਆ ਬਾਈ?
5-7 ਦਿਨ ਇਹ ਲੈਂਦੀ ਹੈ ਜੀ।
ਠੀਕ ਆ, 5-7 ਦਿਨਾਂ ਦੀ ਇਹ ਕੱਚੀ ਆ। ਤੇ ਇਹਦਾ ਕੀ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ 16 17 ਕਿਲੋ ਇਹਦਾ ਕਹਿੰਦੇ ਦੁੱਧ।
ਠੀਕ ਆ।
ਹਾਂਜੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੋਂ?
ਦੇਖੋ 2-4 ਕਿਲੋ ਵੱਧ ਜੂਗੀ ਹੋਰ ਤਾਂ।
ਠੀਕ ਹੈ ਬਾਈ।
ਹਾਂਜੀ, ਕੀ ਕਹਿ ਸਕਦੇ ਹੁਣ।
ਉਹ ਸਾਊ ਸੀਲ ਆ ਬਾਈ?
ਹਾਂਜੀ, ਠੰਡੀ ਹੈਗੀ।
ਠੀਕ ਹੈ, ਠੰਡੀ ਸੀਲ ਬਾਈ ਕਹਿੰਦੇ ਫੁੱਲ ਆ। ਕਹਿੰਦੀ ਕਰਮ ਵਾਲੀ ਕੁਛ ਨਹੀਂ। ਲੈ ਬਾਈ, ਹੱਥ ਫੇਰੀ ਜਾਂਦਾ, ਕਰਮ ਵਾਲੀ ਨੂੰ ਕੋਈ ਚੱਕਰ ਹੀ ਨਹੀਂ। ਬਾਕੀ ਥਣਾਂ ਦਾ ਜਿਹੜਾ ਸਾਈਜ਼ ਆ, ਇਹਦਾ ਵੀ ਇੱਕ ਨੰਬਰ ਆ ਗਿਆ। ਨਾੜਾਂ ਨੂੜਾਂ ਦੇਖੋ, ਹਵਾਨੇ ਤੇ ਫੁੱਲ ਚੰਗੀਆਂ ਆ ਗਈਆਂ। ਫਿਕਸ ਜਿਹਾ ਹਵਾਨਾ ਆ ਗਿਆ, ਇਹ ਨਹੀਂ ਹੈਗਾ ਵੀ ਟੁੱਟਵਾਂ ਲੇਵਾ। ਜਾਤ ਕੁਆਲਿਟੀ ਬਾਈ ਦੇਖੋ, ਫੇਸ ਵਗੈਰਾ ਗੁਰਦੀ ਬਾਦੀ ਫੁੱਲ ਕਮਾਲ ਦੀ ਹੈ। ਬਾਕੀ ਚੌਂਕ ਵਾਲੀ ਆ ਬਾਈ, ਲਿੱਸੀ ਲਾਮੀ ਨਹੀਂ ਹੈਗੀ, ਕੱਦ ਕਾਠ ਵਾਲੀ ਵੈੜ ਹੈ। ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਵੀ ਬਾਈ ਮੁੱਲ 75,000, 70 ਦੀ ਇਹਦੇ ਦਾ।
ਵੀ ਦੋਵਾਂ ਦੇ ਇੱਕੋ ਜਿਹਾ ਮੁੱਲ ਹੀ?
ਹਾਂਜੀ।
ਠੀਕ ਹੈ ਬਾਈ, 75,000 ਰੁਪਇਆ ਵੀਰ ਕਹਿੰਦਾ ਇਹਦਾ ਮੁੱਲ ਆ ਤੇ 70,000 ਰੁਪਏ ਦੀ ਆਪਾਂ ਇਹ ਦੇ ਦਿਆਂਗੇ। ਬਾਕੀ ਰੰਗ ਢੰਗ ਬਾਈ ਤੁਸੀਂ ਵੈੜ ਦੇ ਚੈੱਕ ਕਰ ਸਕਦੇ ਹੋ। ਹਵਾਨਾ ਜਿਹੜਾ ਰੱਖੂਗੀ ਫਿਕਸ ਜਿਹਾ ਰੱਖੂਗੀ, ਇਹ ਨਹੀਂ ਹੋਊਗਾ ਵੀ ਟੁੱਟ ਜਾਊਗਾ, ਇਹਨੇ ਐਂ ਹੀ ਰਹਿਣਾ ਹੈਗਾ। ਬਾਕੀ ਜਿਹੜਾ ਥਣਾਂ ਦਾ ਗੈਪ ਆ ਬਾਈ, ਪੂਰੀ ਵਿੱਥੀ ਦਾ ਥਣ ਲੱਗਿਆ ਹੋਇਆ। ਲੈ ਚੈੱਕ ਕਰਾਉਣੇ ਆ। ਬਲ ਢਿੱਲਾਂ ਬਾਈ ਦਿਖਾਇਓ ਮਾੜੀਆਂ ਖਿੱਚ ਕੇ ਵੀ ਕਿੰਨੀਆਂ ਕੁ ਪਈਆਂ ਅੱਜ। ਲੈ ਬਾਈ, ਬਹੁਤ ਪਈਆਂ ਆਏ ਹੈ ਨਾ।
ਹਾਂਜੀ।
ਬਲ ਢਿੱਲਾਂ ਬਾਈ ਫੁੱਲ ਪਈਆਂ, ਸਾਰੀਆਂ ਕੱਢੋ, ਫੇਰ ਜਾ ਕੇ ਕਿਤੇ ਕਰਮਾਂ ਨੇ ਸੂਣਾ।
ਹੁੰਦੀ ਨਹੀਂ।
ਤੇ ਅੱਗੇ ਬਾਈ 3 ਨੰਬਰ ਤੇ।
ਹਾਂਜੀ, ਇਹਦਾ ਵੀ ਦੂਜਾ ਸੂਆ ਜੀ।
ਇਹ ਵੀ ਦੂਜਾ ਸੂਆ।
ਹਾਂਜੀ।
ਇਹ ਬਾਈ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ ਗਿਆ।
ਹਾਂਜੀ। ਹਾਂਜੀ।
ਠੀਕ ਆ, ਇਹ ਵੀ ਦੂਜਾ ਸੂਈ ਆ।
ਹਾਂਜੀ।
ਠੀਕ ਆ, ਇਹਦਾ ਕੀ ਰਿਕਾਰਡ ਸੀ ਪਿਛਲੇ ਸੂਏ ਦਾ?
ਇਹਦਾ 18 ਲੀਟਰ ਕਿਹਾ ਜੀ, ਕਹਿੰਦਾ ਚੋਇਆ ਪਹਿਲੇ ਸੂਏ।
ਠੀਕ ਆ।
ਹਾਂਜੀ।
ਤੇ ਗਰਮੀਆਂ ਦਾ ਤੋਹਫਾ ਆ ਗਿਆ ਨਾ।
ਹਾਂਜੀ।
ਗਰਮੀ ਬਿਲਕੁਲ ਨਹੀਂ ਮੰਨਣੀ ਬਾਈ, ਜਿਹੜਾ ਦੁੱਧ ਹੋਊਗਾ ਗਾੜਾ ਹੋਊਗਾ, ਫੈਟ ਚੰਗੀ ਹੋਊਗੀ, ਇਹ ਨਹੀਂ ਹੈਗਾ ਵੀ ਪਤਲਾ ਦੁੱਧ ਹੋਊਗਾ, ਹਨਾ ਬਾਈ?
ਠੰਡੀ ਸੀਲ ਆ, ਕੋਈ ਗਰਮ ਨਹੀਂ ਜੀ।
ਲੈ ਬਾਈ ਚੈੱਕ ਕਰੋ, ਕਿਆ ਬਾਤ ਆ।
ਜਿਵੇਂ ਮਰਜ਼ੀ ਹੋ ਜਾ।
ਮੌਜ ਨਾਲ ਖੜੀ ਹੈ, ਕੋਈ ਚੱਕਰ ਹੀ ਨਹੀਂ ਕਰਮਾਂ ਨੂੰ, ਕਿਉਂਕਿ ਠੰਡੀ ਸੀਲ ਆ ਗਈ ਫੁੱਲ। ਥਣਾਂ ਦਾ ਇਹਨੂੰ ਵੀ ਸਾਈਜ਼ ਇੱਕ ਨੰਬਰ ਆ ਬਾਈ। ਲੈ ਚਾਰੇ ਥਣ ਪੂਰੀ ਵਿੱਥੀ ਤੇ, ਕਿਆ ਬਾਤ। ਨਾੜਾਂ ਨੂੜਾਂ ਦੇਖੋ ਬਈ, ਕਿੰਨੇ ਦਿਨਾਂ ਦੀ ਕੱਚੀ ਆ ਬਾਈ ਹਜੇ?
ਇਹ ਲੈ ਜੂ ਬਾਈ, 10 ਦਿਨਾਂ ਨੂੰ ਲੈ ਜੂ ਬਾਈ, ਬਣੂ ਬਹੁਤ ਬਹੁਤ ਢਿੱਲਾ ਪੰਜਾਂ ਨੂੰ।
ਠੀਕ ਆ। ਮੈਂ ਕਹਿਣਾ ਬਾਈ ਬਲ ਢਿੱਲਾਂ ਬਾਹਲੀਆਂ ਪਈਆਂ ਅਜੇ ਨਾ।
ਹਾਂ, ਕਿੱਥੇ ਇੱਥੇ ਆ।
ਕਿਆ ਬਾਤ ਆ ਬਾਈ, ਕਿੱਥੇ ਜਾ ਕੇ ਕਰਮਾਂ ਨੇ ਖੜਨਾ ਗਾ, ਹਜੇ ਤਾਂ ਐਂ ਲਾ ਲਓ ਵੀ ਕੱਚੀ ਵੀ ਪਈ ਆ, ਇਹ ਤਾਂ ਸਟਾਰਟਿੰਗ ਹੀ ਆ ਬਾਈ, ਹਨਾ?
ਹਾਂਜੀ। ਹਾਂਜੀ।
ਲੈ ਬਾਈ ਚੈੱਕ ਕਰੋ, ਸਾਰੀਆਂ ਬਲ ਢਿੱਲਾਂ ਕੱਢਣੀਆਂ, ਫੇਰ ਅੱਗੇ ਜਾ ਕੇ ਨੇ ਕਰਮਾਂ ਨੇ ਸੂਣਾ ਗਾ। ਬਾਕੀ ਐਂ ਲਾ ਲਓ ਵੀ ਗਰਮੀਆਂ ਦਾ ਤੋਹਫਾ ਵੀ ਦੋਵੇਂ ਰੁੱਤਾਂ 'ਚ ਚੱਲਣ ਵਾਲੀਆਂ ਵੜਾਂ ਗੀਆਂ, ਗਰਮੀਆਂ 'ਚ ਸਰਦੀ ਆ, ਨਾ ਤਾਂ ਇਹਨਾਂ ਨੇ ਠੰਡ ਮੰਨਣੀ ਆ ਨਾ ਗਰਮੀ ਮੰਨਣੀ ਆ, ਕਿ ਨਹੀਂ ਬਾਈ?
ਨਾ ਗਰਮੀ ਮੰਨਣੀ।
ਤੇ ਬਾਈ ਇਹਦਾ ਮੁੱਲ ਅੱਜ ਕੀ ਰਹਿਣਾ ਫਿਰ?
ਇਹਦਾ ਵੀ ਮੁੱਲ 75,000, 70 ਦੀ ਇਹ ਦੇ ਦਾਂਗੇ। ਤਿੰਨਾਂ ਦੇ ਇੱਕੋ ਜਿਹਾ ਹੀ ਕਰਤਾ।
ਵੀ ਤਿੰਨਾਂ ਦਾ ਇੱਕੋ ਜਿਹੀ ਕਰਤੇ।
ਹਾਂ।
ਤੇ ਜੇ ਕੋਈ ਵੀਰੇ ਮੰਨ ਕੇ ਚੱਲੋ ਵੀ ਜੋੜਾ ਲੈਣ ਦਾ ਚਾਹਵਾਨ ਹੁੰਦਾ ਕਈ ਵਾਰ, ਫਿਰ ਵਧੀਆ ਹੋ ਜੂ?
ਮਾਨ ਤਾਨ ਕਰਦਾ। ਹਾਂ, ਕਰਦਾ।
ਠੀਕ ਆ ਬਾਈ, ਜੇ ਵੀਰ ਕਹਿੰਦਾ ਮੰਨ ਕੇ ਚੱਲੋ ਕੋਈ ਜੋੜਾ ਲਊਗਾ ਤਾਂ ਆਪਾਂ ਵਧੀਆ ਉਹ ਜਿਹਾ ਮਾਣ ਤਾਣ ਕਰ ਦਿਆਂਗੇ। ਬਾਕੀ ਬਾਈ ਜੇ ਲੇਵੇ ਦੀ ਗੱਲ ਕਰੀਏ, ਜਿੰਨਾ ਮਗਰ ਨੂੰ ਹੋਊਗਾ ਉਨਾ ਹੀ ਮੂਹਰ ਨੂੰ ਹੋਣਾ।
ਹਾਂ।
ਫਿਕਸ ਆ ਹਵਾਨਾ ਨੇ ਵੀ ਤਿਆਰ ਕਰਨਾ ਕਰਮ ਵਾਲੀ ਨੇ।
ਹਜੇ ਬਣੂ ਬਹੁਤ।
ਹੂੰ, ਸਹੀ ਗੱਲ ਆ ਬਾਈ, ਹਜੇ ਤਾਂ ਤਿਆਰੀ ਸ਼ੁਰੂ ਕਰੀ ਵੀ ਆ ਹਨਾ?
ਹਾਂਜੀ।
ਬਾਕੀ ਲੇਵਾ ਜੇ ਗੱਲ ਕਰੀਏ, ਜਿੰਨਾ ਮਗਰ ਨੂੰ ਰਹੂਗਾ ਓਨਾ ਹੀ ਮੂਹਰ ਨੂੰ ਰਹੂਗਾ। ਲੈ
ਉਹਨਾਂ ਹੀ ਮੂਹਰ ਨੂੰ ਆ।
ਕਿਆ ਬਾਤ ਆ ਬਾਈ। ਬਾਕੀ ਥਣ ਮੱਝਾਂ ਨਾਲ ਦਾ ਲੱਗਿਆ ਹੋਇਆ ਬਾਈ ਹਨਾ?
ਹਾਂਜੀ।
ਸਹੀ ਗੱਲ ਆ। ਬਾਕੀ ਚਮਕ ਦਮਕ ਵਾਲੀ ਆ ਬਾਈ, ਇਹ ਨਹੀਂ ਹੈਗਾ ਵੀ ਲਿੱਸੀ ਲਾਵੀ ਆ ਕਿਸੇ ਪੱਖ ਤੋਂ।
ਠੰਡੀ ਸੀਲ ਆ ਗਈ ਪੂਰੀ ਕਿ ਜਿਵੇਂ ਕੋਈ ਮਰਜ਼ੀ ਬੈਠੇ।
ਠੰਡੀ ਸੀਲ ਫੁੱਲ ਆ। ਚਾਰੂ ਚਰੂ ਕਿਵੇਂ ਆ ਬਾਈ ਤਿੰਨੇ?
ਚਾਰੂ ਬਾਈ ਬਹੁਤ, ਚਾਰੂ ਤਾਂ ਤਿੰਨੇ ਬਹੁਤ ਆ।
ਠੀਕ ਹੈ ਬਾਈ।
ਹਾਂਜੀ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।